ਦੇਖੋ, ਇਸ ਸੀਟ ਨਾਲ ਕੋਈ ਸਰਕਾਰ ਟੁੱਟਣੀ ਨਹੀਂ। Congress ਨੇ ਇੰਨਾ ਇਕੱਠ ਕਰਨਾ ਹੋਵੇ, ਤਿੰਨ ਚਾਰ ਲੱਖ ਦੇ ਤਾਂ ਜਲੇਬੀਆਂ ਹੀ ਲੱਗ ਜਾਂਦੀਆਂ। ਮੈਂ ਕਿਹਾ ਤੁਸੀਂ ਦੇਸ਼ ਦੇ ਵਿੱਚ ਤਾਂ ਕਰ ਲੈਂਦੇ ਹੋ, ਹਿੰਦੂ ਮੁਸਲਮਾਨ ਇਹ ਉਹ, Punjab 'ਚ ਨਹੀਂ ਕਰ ਸਕਦੇ। ਦੇਖੋ, ਇਸ ਸੀਟ ਨਾਲ ਕੋਈ ਸਰਕਾਰ ਟੁੱਟਣੀ ਨਹੀਂ ਤੇ ਨਾ ਕਿਸੇ ਦੀ ਬਣਨੀ ਹੈ। ਪਰ ਇੱਕ ਕੰਮ, ਇੱਕ ਗੱਲ ਮੈਂ ਤੁਹਾਨੂੰ ਕਹਿਣਾ, ਇਸ ਸੀਟ ਨਾਲ jalandhar ਵੈਸਟ ਵਾਲਿਆਂ ਦਾ ਕੰਮ ਬਣ ਸਕਦਾ ਹੈ। ਉਹ ਇਹ ਬਣ ਸਕਦਾ ਕਿ ਸਰਕਾਰ 'ਚ ਹਿੱਸਾ ਪੈ ਸਕਦਾ ਤੁਹਾਡਾ, ਤੇ ਕੰਮ ਤਿੰਨ ਸਾਲ ਆਪਾਂ ਨਹੀਂ ਕਰਨੇ ਨੇ। ਇੱਥੋਂ ਹੋਰ ਇਧਰੋਂ ਉਧਰੋਂ ਕਿਸੇ ਹੋਰ ਪਾਰਟੀ ਨੂੰ ਜਿਤਾ ਕੇ, Congress ਨੂੰ ਜਿਤਾ ਕੇ ਕੀ ਫਾਇਦਾ ਹੋਊਗਾ? ਕੰਮ ਤਾਂ ਆਪਾਂ ਕਰਨੇ ਨੇ, ਉਹਦੇ ਨਾਲ ਕਾਹਦਾ ਇਨਕਲਾਬ ਆ ਜਾਊਗਾ? ਬਲਕਿ ਸੀਟ ਪਹਿਲਾਂ ਵੀ ਆਮ ਆਦਮੀ ਪਾਰਟੀ ਕੋਲੇ ਸੀ, ਹੁਣ ਵੀ ਆਮ ਆਦਮੀ ਪਾਰਟੀ ਕੋਲ ਹੀ ਰੱਖੋ, ਉਹ ਅਲੱਗ ਗੱਲ ਹੈ। ਇਸ ਵਾਰ ਇੱਕ ਸੱਚੀ ਮੁੱਚੀ ਦੇ ਭਗਤ ਬੰਦੇ ਦੀ ਵਾਰੀ ਆਊਗੀ, ਜਿਹੜਾ ਇਮਾਨਦਾਰ ਹੈ, ਸਾਊ ਹੈ, ਜਿਹਦਾ ਪਰਿਵਾਰ ਪਹਿਲਾਂ ਵੀ ਸੇਵਾ ਕਰ ਚੁੱਕਿਆ। ਇੱਕ ਵਾਰੀ ਵਿਧਾਨ ਸਭਾ ਦੀਆਂ ਪੌੜੀਆਂ ਨੂੰ ਭਗਤ ਸਾਹਿਬ ਨੂੰ ਚੜ੍ਹਾ ਦਿਓ, ਉਦੋਂ ਅੱਗੇ ਵਾਲੀਆਂ ਪੌੜੀਆਂ ਚੜ੍ਹਾਉਣਾ ਮੇਰਾ ਕੰਮ ਹੈ, ਤੁਹਾਡੇ ਨਾਲ ਵਾਅਦਾ ਕਰਦਾ ਤਾਂ ਕਿ ਤੁਹਾਨੂੰ ਇੱਧਰ ਉੱਧਰ ਨਾ ਜਾਣਾ ਪਵੇ ਕਿਤੇ ਕੰਮ ਵਾਸਤੇ। ਇੱਕ ਫਾਇਦਾ ਹੋਰ ਹੋਇਆ ਇਸ ਚੋਣ ਦਾ ਕਿ ਪਹਿਲਾਂ ਮੇਰੇ ਦਿਮਾਗ 'ਚ ਆਈਡੀਆ ਤਾਂ ਹੈਗਾ ਸੀ, ਪਰ ਉਹ ਇੰਪਲੀਮੈਂਟ ਹੋ ਨਹੀਂ ਪਾ ਰਿਹਾ ਸੀ ਕਿ ਇੱਕ ਦੁਆਬੇ ਦੇ ਵਿੱਚ ਵੀ ਮੁੱਖ ਮੰਤਰੀ ਦਾ ਦਫ਼ਤਰ ਚਾਹੀਦਾ ਹੈ, ਜਿੱਥੋਂ ਮਾਝੇ ਵਾਲੇ ਲੋਕ ਵੀ ਇੱਥੇ ਆ ਸਕਣ। ਚੰਡੀਗੜ੍ਹ ਦੂਰ ਪੈਂਦਾ, ਇੱਕ ਪਾਸੇ ਹੈ, ਉਹ ਇੰਪਲੀਮੈਂਟ ਨਹੀਂ ਹੋ ਪਾ ਰਿਹਾ ਸੀ। ਤਾਂ ਹੁਣ ਆ ਬਾਈ ਇਲੈਕਸ਼ਨ ਆਈ ਤਾਂ ਅਸੀਂ ਘਰ ਕਿਰਾਏ ਤੇ ਲੈ ਲਿਆ, ਤੇ ਜਿਹੜਾ ਮੇਰਾ ਮਕਾਨ ਮਾਲਕ ਆ ਉਹ ਡਾਕਟਰ ਹੈ। ਆ ਗੁਰਦੁਆਰਾ ਜਿਹੜਾ ਮਿਸ਼ਨ, ਗੁਰੂ ਨਾਨਕ ਮਿਸ਼ਨ ਹਸਪਤਾਲ ਜਿਹੜਾ ਗੁਰਦੁਆਰਾ ਸਾਹਿਬ ਵੀ ਹੈ, ਉਹਦੇ ਸਾਹਮਣੇ ਉਹਦਾ ਆਪਣਾ ਕਲੀਨਿਕ ਹੈ, ਹਸਪੀਟਲ ਹੈ। ਬੜਾ ਸਾਊ ਪਰਿਵਾਰ ਹੈ। ਤੇ ਉਹਨਾਂ ਨੂੰ ਮੈਂ ਕਹਿਤਾ ਕਿ ਜੀ ਅਸੀਂ ਇਹ ਘਰ ਲੰਬੇ ਸਮੇਂ ਲਈ ਰੱਖਣਾ ਹੈ, ਕਿਉਂਕਿ ਹਫ਼ਤੇ 'ਚੋਂ ਦੋ ਜਾਂ ਤਿੰਨ ਦਿਨ ਮੈਂ ਆ ਕੇ ਬੈਠਿਆ ਕਰੂੰਗਾ, ਤਾਂ ਕਿ ਦੁਆਬੇ ਦੇ ਤੇ ਮਾਝੇ ਦੇ ਲੋਕਾਂ ਨੂੰ ਚੰਡੀਗੜ੍ਹ ਜਾਣ ਦੀ ਲੋੜ ਨਾ ਪਵੇ, ਸਰਕਾਰ ਇੱਥੋਂ ਚੱਲੇ। ਤੁਹਾਨੂੰ ਮੈਂ ਇੱਕ ਹਿਸਟਰੀ ਦੱਸ ਦਿੰਦਾ ਜਿਹੜੀ ਸ਼ਾਇਦ ਤੁਹਾਨੂੰ ਨਾ ਪਤਾ ਹੋਵੇ। ਜਦੋਂ ਵੰਡ ਹੋਈ ਦੇਸ਼ ਦੀ, Punjab ਵੰਡਿਆ ਗਿਆ, Punjab ਦੀ ਰਾਜਧਾਨੀ ਲਾਹੌਰ ਤੋਂ ਜਦੋਂ ਪਹਿਲੀ ਵਾਰ ਇੱਧਰਲੇ ਪਾਸੇ ਆਈ ਤਾਂ ਜਗ੍ਹਾ ਹੈ ਨਹੀਂ ਸੀ।
ਤਾਂ ਸਭ ਤੋਂ ਪਹਿਲਾਂ ਰਾਜਧਾਨੀ jalandhar ਬਣੀ ਸੀ। ਜਿਹੜਾ ਕਮਿਸ਼ਨਰ ਦਾ ਘਰ ਹੈ, ਜਿਹੜਾ jalandhar ਦੇ ਕਮਿਸ਼ਨਰ ਦਾ ਘਰ ਹੈ, ਉਹ ਮੁੱਖ ਮੰਤਰੀ ਦਾ ਘਰ ਹੁੰਦਾ ਸੀ। ਉੱਥੇ ਕੁਝ ਮਹੀਨੇ Punjab ਦਾ ਮੁੱਖ ਮੰਤਰੀ ਰਿਹਾ ਵੰਡ ਵੇਲੇ। ਫਿਰ Punjab ਯੂਨੀਵਰਸਿਟੀ ਹੁਸ਼ਿਆਰਪੁਰ ਚਲੀ ਗਈ, ਫਿਰ ਥੋੜ੍ਹਾ ਚਿਰ ਹੁਸ਼ਿਆਰਪੁਰ ਵੀ ਰਹੇ, ਚੰਡੀਗੜ੍ਹ ਬਾਅਦ ਚ ਬਣਿਆ। ਸੋ ਵੀਰੋ, ਹਿਸਟਰੀ ਆਪਣੇ ਆਪ ਨੂੰ ਰਿਪੀਟ ਕਰਦੀ ਹੈ। ਮੈਨੂੰ ਤਾਂ ਅੱਜ ਕਿਸੇ ਨੇ ਦੱਸਿਆ ਇਹ ਗੱਲ ਉੱਥੇ ਇੰਡਸਟਰੀ ਮੀਟਿੰਗ 'ਚ ਕਿ ਜੀ ਇਹ ਦੂਜੀ ਵਾਰ ਹੋ ਰਿਹਾ ਹੈ ਕਿ Punjab ਦਾ ਜਿਹੜਾ ਮੁੱਖ ਮੰਤਰੀ ਹੈ ਉਹ jalandhar ਸਟੇ ਕਰਿਆ ਕਰੂਗਾ। ਇਹ ਦੂਜੀ ਵਾਰੀ ਹੋ ਰਿਹਾ, ਪਹਿਲਾਂ ਵੰਡ ਵੇਲੇ ਹੋਇਆ ਸੀ, ਆਜ਼ਾਦੀ ਵੇਲੇ। ਮੇਰੇ ਲਈ ਇਕੱਲੇ ਨੇ ਆਉਣਾ, ਮੈਂ ਮੈਂ ਇਕੱਲੇ ਨੇ ਆਉਣਾ, ਪੰਜ ਅਫਸਰ ਲਿਆਉਣੇ ਨੇ, ਸਰਕਾਰ ਆ ਗਈ, ਤੁਸੀਂ ਸਾਰਿਆਂ ਨੇ ਜਾਣਾ। ਡੇਢ ਸੌ ਕਿਲੋਮੀਟਰ ਜਾਣ, ਡੇਢ ਸੌ ਆਉਣ, ਤਿੰਨ ਸੌ ਕਿਲੋਮੀਟਰ ਦਾ ਤਾਂ ਵੈਸੇ ਹੀ ਫਾਇਦਾ ਹੋ ਜਾਊਗਾ। ਇੱਕ ਦਿਹਾੜੀ ਬਚੂਗੀ ਪੂਰੀ, ਇੱਕ ਜਦੋਂ ਮਰਜ਼ੀ ਆ ਜਾਓ, ਕੰਮ ਕਰਨ ਤੋਂ ਬਾਅਦ ਚ ਆ ਜਾਓ, ਆਪਦੇ ਦਫ਼ਤਰ ਤੋਂ ਬਾਅਦ ਚ ਆ ਜਾਓ। ਸੋ ਇਹ ਅੱਜ ਤੁਹਾਡਾ ਜਿਹੜਾ ਇਕੱਠ ਹੈ, ਇਹ ਮੈਨੂੰ ਲੱਗਦਾ ਹੀ ਨਹੀਂ ਕਿਸੇ ਵਾਰਡ ਦਾ ਇਕੱਠ ਹੈ, ਇਹ ਤਾਂ ਲੱਗਦਾ ਰੈਲੀ ਹੈ ਬਹੁਤ ਵੱਡੀ। ਇਹ ਵੀ ਕੁਦਰਤ ਹੈ। ਤੁਹਾਡਾ ਇੰਨੀ ਭਾਰੀ ਗਿਣਤੀ ਚ ਆਉਣਾ, Congress ਨੇ ਇੰਨਾ ਇਕੱਠ ਕਰਨਾ ਹੋਵੇ, ਤਿੰਨ ਚਾਰ ਲੱਖ ਦੇ ਤਾਂ ਜਲੇਬੀਆਂ ਹੀ ਲੱਗ ਜਾਂਦੀਆਂ, ਬਾਕੀ ਸਮਾਨ ਬਾਅਦ ਚ। ਪਰ ਤੁਸੀਂ ਸਾਨੂੰ ਪਿਆਰ ਦਿੰਦੇ ਹੋ, ਫੁੱਲ ਸੁੱਟਦੇ ਹੋ। ਮੇਰੀ ਪੱਗ, ਜਦੋਂ ਮੈਂ ਘਰ ਜਾਂਦਾ ਸ਼ਾਮ ਨੂੰ, ਮੈਂ ਪੱਗ ਫੁੱਲਾਂ ਨਾਲ ਭਰੀ ਹੁੰਦੀ ਹੈ, ਔਰ ਮੈਂ ਸੋਚਦਾ ਹੁੰਨਾ ਭਗਵੰਤ ਮਾਨਾ ਕੋਈ ਪੁਰਾਣੇ ਜਨਮ ਦੇ ਪੁੰਨ ਨੇ ਕਿ ਜਿਹੜਾ ਪਿਆਰ ਮਿਲੀ ਜਾਂਦਾ। ਨਹੀਂ, ਲੀਡਰਾਂ ਨੂੰ ਕੌਣ ਫੁੱਲ ਸੁੱਟਦਾ ਜੀ, ਤਾਂ ਛਿੱਤਰੋ ਛਿੱਤਰੀ ਹੋਈ ਜਾਂਦਾ ਕੰਮ। ਲੋਕ ਛਿੱਤਰਾਂ ਦੇ ਹਾਰ ਲੈ ਕੇ ਖੜੇ ਆ ਵੀ ਤੁਸੀਂ ਕੀਤਾ ਕੀ ਹੈ। ਸੋ ਇਸ ਕਰਕੇ ਤੁਹਾਡੇ ਨਾਲ ਆ, ਕਿਉਂਕਿ ਸੱਚੇ ਆ, ਨੀਅਤ ਸੱਚੀ ਹੈ, ਨੀਅਤ 'ਚ ਕੋਈ ਖੋਟ ਨਹੀਂ। ਜਿਨ੍ਹਾਂ ਦੀਆਂ ਨੀਤਾਂ 'ਚ ਖੋਟ ਹੈ, ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ ਨੂੰ ਪਤਾ ਲੱਗ ਜਾਂਦਾ। ਪਰ ਪਰਮਾਤਮਾ ਵੀ ਇੱਧਰ ਉੱਧਰ ਕਰ ਦਿੰਦਾ ਵੀ ਚਲੋ ਚੰਗਾ ਵੀ ਸਤਿ ਸ਼੍ਰੀ ਅਕਾਲ। ਸੋ ਵੀਰੋ, ਆ ਜਿਹੜੇ ਢੋਲ ਨੇ, ਵੈਸੇ ਤਾਂ ਤੇਰਾਂ ਤਰੀਕ ਨੂੰ ਵੱਜਣੇ ਨੇ, ਪਰ ਤੁਸੀਂ ਪਹਿਲਾਂ ਹੀ ਵਜਾ ਰੱਖੇ ਨੇ, ਤੇ ਇਹਦੇ ਬਾਅਦ ਇੱਕ ਤਾੜੀ ਮਾਰ ਦਿਓ। ਇਹ ਲੋਕਾਂ ਦੀ ਆਪਦੀ ਜਿੱਤ ਹੈ, ਇਹ ਲੋਕ ਆਪਣੇ ਆਪ ਢੋਲ ਵਜਾ ਰਹੇ ਨੇ, ਲੋਕਾਂ ਨੂੰ ਚਾਅ ਹੈ ਕਿ ਅਸੀਂ ਸਰਕਾਰ ਦਾ ਹਿੱਸੇਦਾਰ ਬਣਨ ਜਾ ਰਹੇ ਹਾਂ।
ਇੰਨੀ ਭਾਰੀ ਗਿਣਤੀ ਤੁਹਾਡਾ ਆਉਣਾ ਮੈਨੂੰ ਬਹੁਤ ਵਧੀਆ ਲੱਗਿਆ। ਦੁਸਹਿਰਾ ਕਲੱਬ, ਅੱਛਾ ਦੁਸਹਿਰਾ ਕਲੱਬ ਵਾਲੇ, ਹਾਂਜੀ, ਸਾਰੇ ਜਿੰਨੇ ਵੀ ਮੇਰੇ ਕੋਲੇ ਸਵੇਰੇ ਪੰਜ ਸੌ ਤੋਂ ਵੱਧ ਬੰਦਾ ਸਵੇਰੇ ਆਉਂਦਾ ਘਰੇ, ਲੰਗਰ ਚੱਲਦਾ ਘਰੇ, ਉਹ ਲੰਗਰ ਨਹੀਂ ਹਟਣਾ, ਲੰਗਰ ਹੀ ਚੱਲੂ, ਚਾਹ ਪਾਣੀ ਦਾ ਲੰਗਰ, ਪਕੌੜਿਆਂ ਦਾ ਲੰਗਰ ਚੱਲਦਾ। ਪੰਜ ਸੌ ਬੰਦਾ ਸਵੇਰੇ ਆ ਕੇ ਮਿਲ ਕੇ ਜਾਂਦਾ, ਪੰਜ ਸੌ ਬੰਦਾ ਉੱਠਣ ਸਾਰ ਜੇ ਕਿਸੇ ਲੀਡਰ ਨੂੰ ਪੰਜ ਸੌ ਬੰਦਾ ਫੁੱਲਾਂ ਦਾ ਹਾਰ ਲਈ ਖੜਾ ਹੋਵੇ, ਉਦੋਂ ਵਧੀਆ ਕੀ ਹੋ ਸਕਦਾ ਸੀ ਉਹਦੇ ਵਾਸਤੇ? ਸੋ ਇਹੀ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਪ੍ਰਮਾਤਮਾ ਜਿੰਨੀ ਕੁ ਇੱਜ਼ਤ ਬਣਾ ਰੱਖੀ ਹੈ ਭਾਵੇਂ ਵਧਾਈ ਨਾ ਪਰ ਘਟਾਈ ਵੀ ਨਾ, ਇੰਨੀ ਕੁ ਬਣਾ ਕੇ ਰੱਖੀ ਲੋਕਾਂ ਦੇ ਕੰਮ ਆਈਏ, ਕਿਸੇ ਦੇ ਘਰ ਦਾ ਚੁੱਲ੍ਹਾ ਬਲੇ, ਆ ਨਸ਼ਿਆਂ ਦੇ ਕੋਹੜ ਤੋਂ ਖਹਿੜਾ ਛਡਾਈਏ। ਲੱਗੇ ਹੋਏ ਹਾਂ ਅਸੀਂ, ਸਾਨੂੰ ਬਹੁਤ ਸਾਰੀਆਂ ਗਲੀਆਂ ਦੀਆਂ ਰਿਪੋਰਟਾਂ ਆਈਆਂ, ਇਮੀਡੀਏਟਲੀ ਮੈਂ ਆਰਡਰ ਵੀ ਕਰਦਾ ਨਾਲ ਨਾਲ ਕਿ ਆਹ ਗਲੀ ਦੇ ਵਿੱਚ ਆਹ ਦਿੱਕਤ ਹੈ, ਕਿਤੇ ਸੀਵਰੇਜ ਦੀ ਦਿੱਕਤ ਹੈ, ਕਿਤੇ ਲਾਈਟਾਂ ਦੀ। ਸੋ ਮੇਰੇ ਸੋਚ ਮੁਤਾਬਕ ਭਾਵੇਂ ਕੋਈ ਵੀ ਬਰਾਦਰੀ ਹੈ, ਭਾਵੇਂ ਕੋਈ ਵੀ ਬਰਾਦਰੀ ਹੈ, ਪੰਜਾਹ ਬੰਦਿਆਂ ਦੀ ਬਰਾਦਰੀ ਹੈ ਭਾਵੇਂ, ਉਹਨਾਂ ਨੂੰ ਕੋਈ ਦੁੱਖ ਨਹੀਂ ਹੋਣਾ ਚਾਹੀਦਾ। ਉਹਨਾਂ ਦੇ ਜਿਹੜੇ ਪੁਰਖੇ ਨੇ ਉਹਨਾਂ ਦੇ ਜਨਮ ਦਿਨ ਮਨਾਉਣੇ ਚਾਹੀਦੇ, ਉਹਨਾਂ ਦੇ ਸ਼ਹੀਦੀ ਦਿਵਸ ਮਨਾਉਣੇ ਚਾਹੀਦੇ। ਮੈਨੂੰ ਪਤਾ ਲੱਗਿਆ ਮੋਤੀ ਲਾਲ ਮਹਿਰਾ ਜੀ ਉਹਨਾਂ ਦੀ ਬਰਾਦਰੀ ਹੈ, ਉਹਨਾਂ ਕਹਿੰਦੇ ਸਾਨੂੰ ਤਾਂ ਪਤਾ ਹੀ ਕਿਸੇ ਨੇ ਪੁੱਛਿਆ ਹੀ ਨਹੀਂ ਪਹਿਲਾਂ। ਕਿਉਂ ਨਹੀਂ ਪੁੱਛਿਆ ਵੀ ਐਡੇ ਐਡੀਆਂ ਕੁਰਬਾਨੀਆਂ ਕੀਤੀਆਂ ਬਈ। ਜਿੰਨਾ ਜਿੰਨਾ ਦਾ ਵੀ Punjab 'ਚ ਮਹਾਂਪੁਰਖਾਂ ਦਾ, ਪੀਰਾਂ ਦਾ, ਫਕੀਰਾਂ ਦਾ, ਦੇਸ਼ ਭਗਤਾਂ ਦਾ, ਗੁਰੂਆਂ ਦਾ ਯੋਗਦਾਨ ਹੈ, ਉਹ ਸਾਰੇ ਇਕੱਠੇ ਮਿਲ ਕੇ ਮਨਾਇਆ ਕਰੀਏ। ਕਿਉਂਕਿ ਮੈਂ ਬੀਜੇਪੀ ਨੂੰ ਇੱਕ ਗੱਲ ਕਹੀ ਸੀ ਪਾਰਲੀਮੈਂਟ 'ਚ, ਮੈਂ ਕਿਹਾ ਤੁਸੀਂ ਦੇਸ਼ ਦੇ ਵਿੱਚ ਤਾਂ ਕਰ ਲੈਂਦੇ ਹੋ ਹਿੰਦੂ ਮੁਸਲਮਾਨ ਇਹ ਉਹ, Punjab 'ਚ ਨਹੀਂ ਕਰ ਸਕਦੇ। ਮੈਂ ਕਿਹਾ Punjab ਦੀ ਧਰਤੀ ਬਹੁਤ ਉਪਜਾਊ ਹੈ, ਜੋ ਵੀ ਸਿੱਟੋਗੇ ਧਰਤੀ ਦੇ ਵਿੱਚ ਉਹ ਉੱਗ ਜਾਂਦਾ ਹੈ, ਪਰ Punjab ਦੀ ਧਰਤੀ 'ਚ ਨਫ਼ਰਤ ਦਾ ਬੀਜ ਕਦੇ ਨਹੀਂ ਉੱਗਦਾ। ਸਾਡਾ ਭਾਈਚਾਰਾ ਬਹੁਤ ਸਟਰੋਂਗ ਹੈ। ਅਸੀਂ ਆਪਣੇ ਗੁਰਪੁਰਬ, ਅਸੀਂ ਆਪਣੀਆਂ ਈਦਾਂ, ਅਸੀਂ ਆਪਣੀਆਂ ਸ਼ਬਰੀਦਾਂ, ਅਸੀਂ ਆਪਣੀਆਂ ਸੰਗਰਾਂਦਾਂ, ਅਸੀਂ ਆਪਣੀਆਂ ਰਾਮਨੌਮੀਆਂ, ਅਸੀਂ ਆਪਣੇ ਗੁਰਪੁਰਬ, ਅਸੀਂ ਆਪਣੇ ਭਗਤ ਰਵਿਦਾਸ ਜੀ ਦੇ ਜਨਮ ਦਿਨ, ਅਸੀਂ ਭਗਤ ਕਬੀਰ ਜੀ ਦੀ ਛੇ ਸੌ ਛੱਬੀਵੀਂ ਬਰਸੀ ਅਸੀਂ ਇਕੱਠੇ ਮਨਾਉਂਦੇ ਹਾਂ, ਅਸੀਂ ਇਕੱਠੇ ਮਨਾਉਂਦੇ ਹਾਂ, ਸਾਨੂੰ ਹਟਾ ਨਹੀਂ ਸਕਦੇ ਤੁਸੀਂ। ਇਹੀ ਆਪਣੇ Punjab ਦਾ ਇੱਕ ਅਲੱਗ ਗੱਲ ਹੈ ਕਿ ਇੱਥੇ ਫੁਲਵਾੜੀ ਹੈ, ਫੁੱਲ ਅਲੱਗ-ਅਲੱਗ ਰੰਗ ਦੇ ਨੇ ਪਰ ਹੈਗੇ ਇੱਕੋ ਗਮਲੇ 'ਚ ਨੇ। ਉਹ ਗਮਲੇ ਪਿੱਛੇ ਲੜਦੇ ਨਹੀਂ ਹੈਗੇ, ਗਮਲਾ ਮੇਰਾ ਜਾਂ ਗਮਲਾ ਤੇਰਾ। ਫੁੱਲ ਅਲੱਗ-ਅਲੱਗ ਰੰਗ ਦੇ ਨੇ, ਹਰ ਫੁੱਲ ਦੀ ਆਪਣੀ ਸੁਗੰਧ ਹੈ ਤੇ ਆਪਣਾ ਰੰਗ ਹੈ। ਇਹ ਭਾਈਚਾਰਾ ਸਾਡਾ, ਇਹ ਬਣਾ ਕੇ ਰੱਖਣਾ।
ਸੋ ਤੁਸੀਂ ਆਪ ਮਿਹਨਤ ਕਰ ਰਹੇ ਹੋ। ਮੈਨੂੰ ਸਵੇਰੇ ਆ ਕੇ ਦੱਸਦੇ ਆ, ਅਸੀਂ ਫਲਾਨੇ ਭਾਰਗੋ ਕੈਂਪ ਤੋਂ ਆਏ ਹਾਂ ਜੀ, ਅਸੀਂ ਵਾਰਡ ਨੰਬਰ ਪਚੱਤਰ ਤੋਂ ਆਏ ਹਾਂ ਜੀ, ਅਸੀਂ ਉੱਥੇ ਕੰਮ ਕਰ ਰਹੇ ਹਾਂ ਜੀ। ਸਾਡੇ ਨੌਜਵਾਨ ਮੁੰਡੇ ਬਹੁਤ ਆਉਂਦੇ। ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਨੌਜਵਾਨ ਮੁੰਡੇ ਅੱਗੇ ਆ ਰਹੇ ਨੇ, ਰਾਜਨੀਤੀ 'ਚ ਅੱਗੇ ਆ ਰਹੇ ਨੇ ਕਿ ਜੇ ਅਸੀਂ ਹਿੱਸਾ ਲਵਾਂਗੇ ਵਿੱਚ, ਅਸੀਂ ਆਪ ਵੋਟਾਂ ਪਵਾਵਾਂਗੇ, ਸਾਡੀ ਆਹ ਪ੍ਰੋਬਲਮ ਆ, ਦਿੱਕਤ ਹੈ। ਪਹਿਲਾਂ ਤਾਂ ਇਹ ਸੀ ਨਾ, ਆਪਾਂ ਰਾਜਨੀਤੀ ਨੂੰ ਕੁਝ ਸਮਝਦੇ ਨਹੀਂ ਸੀ। ਆਪਾਂ ਕਹਿੰਦੇ ਸੀ ਆਪਾਂ ਕੀ ਲੈਣਾ, ਛੱਡੋ ਪਰੇ, ਆਪਾਂ ਕੀ ਲੈਣਾ। ਉਹ ਭਾਈ ਗੱਲ ਸੁਣ ਲਓ ਮੇਰੀ, ਉਹ ਰਾਜਨੀਤੀ ਤੁਹਾਡੇ ਚੁੱਲ੍ਹਿਆਂ ਤੱਕ ਹੈ। ਅੱਜ ਸ਼ਾਮ ਨੂੰ ਤੁਹਾਡੇ ਚੁੱਲ੍ਹੇ ਤੇ ਕੀ ਪੱਕਣਾ ਹੈ, ਅੱਜ ਸ਼ਾਮ ਨੂੰ ਤੁਹਾਡੇ ਚੁੱਲ੍ਹੇ 'ਚ ਅੱਗ ਬਲਣੀ ਹੈ ਜਾਂ ਨਹੀਂ ਬਲਣੀ, ਰਾਜਨੀਤੀ ਡਿਸਾਈਡ ਕਰਦੀ ਹੈ। ਫਿਰ ਤੁਸੀਂ ਰਾਜਨੀਤੀ ਤੋਂ ਭੱਜਦੇ ਕਿਉਂ? ਵਿੱਚ ਵੜੋ ਉਹਦੇ, ਹਿੱਸਾ ਲਓ, ਠੀਕ ਕਰੋ ਉਹਨੂੰ। ਰਾਜਨੀਤੀ 'ਚ ਮਾੜੇ ਬੰਦੇ ਇਸ ਕਰਕੇ ਨਹੀਂ ਹੈਗੇ, ਰਾਜਨੀਤੀ 'ਚ ਮਾੜੇ ਬੰਦੇ ਜ਼ਿਆਦਾ ਇਸ ਕਰਕੇ ਨਹੀਂ ਹੈਗੇ ਕਿ ਰਾਜਨੀਤੀ ਮਾੜੀ ਹੈ, ਮਾੜੇ ਬੰਦੇ ਜ਼ਿਆਦਾ ਇਸ ਕਰਕੇ ਨੇ ਕਿ ਚੰਗੇ ਬੰਦੇ ਇੱਧਰ ਘੱਟ ਆਉਂਦੇ। ਤੁਸੀਂ ਆਪ, ਮੈਨੂੰ ਚੰਗਾ ਲੱਗਿਆ ਮਾਵਾਂ ਭੈਣਾਂ ਬੈਠੀਆਂ ਨੇ। ਇਹ ਤੁਹਾਡੇ ਬਿਨਾਂ, ਜੇ ਤੁਹਾਡੇ ਬਿਨਾਂ ਚੁੱਲ੍ਹਾ ਨਹੀਂ ਚੱਲ ਸਕਦਾ, ਜੇ ਤੁਹਾਡੇ ਬਿਨਾਂ ਘਰ ਨਹੀਂ ਚੱਲ ਸਕਦਾ, ਤੁਹਾਡੇ ਬਿਨਾਂ ਦੇਸ਼ ਵੀ ਨਹੀਂ ਚੱਲ ਸਕਦਾ। ਵਿੱਚ ਹਿੱਸਾ ਲਿਆ ਕਰੋ। ਤੁਹਾਨੂੰ ਪਤਾ ਹੈ ਕਿ ਮਹਿੰਗਾਈ ਦਾ ਕੀ ਹਾਲ ਹੈ। ਉਹ ਬੰਦੇ ਨੇ ਤਾਂ ਆ ਕੇ ਕਹਿਣਾ ਹੁੰਦਾ ਆਥਣੇ ਸ਼ਾਮ ਨੂੰ, ਕੀ ਬਣਾਇਆ, ਥੋੜਾ ਹੋਰ ਦੋ ਸਬਜ਼ੀਆਂ ਬਣਾ ਲਿਆ ਕਰੋ। ਉਹਨੂੰ ਪਤਾ ਹੈ ਨਾ ਬਣਾਇਆ ਕਿਵੇਂ ਹੈ, ਉਹਨੂੰ ਪਤਾ ਹੈ ਨਾ ਲੇਡੀ ਨੂੰ। ਸੋ ਇਸ ਕਰਕੇ ਤੁਹਾਡੇ ਨਾਲ ਖੜੇ ਆ, ਤੁਹਾਡੇ ਵਾਂਗੂ ਆ, ਪਰਿਵਾਰ ਚ ਆ, ਪਰਿਵਾਰ ਸਮੇਤ ਆਏ ਹੋਏ ਆ, ਕਿਉਂਕਿ ਸਾਰੀ ਜਗ੍ਹਾ ਤੇ ਮੈਥੋਂ ਨਹੀਂ ਜਾਇਆ ਜਾਂਦਾ ਤਾਂ ਪਰਿਵਾਰ ਜਾਊਗਾ। ਕੋਈ ਗੱਲ ਨਹੀਂ, ਤੁਸੀਂ ਵੀ ਸਾਡਾ ਪਰਿਵਾਰ ਹੀ ਹੋ।